ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨ ਦੀ, ਸਤ ਸੰਗਤ ਵਿੱਚ ਆਉਣ ਦੀ ਪ੍ਰੇਰਨਾ ਦਿੰਦੀ ਹੈ। ਜਿੱਥੇ ਅਸੀਂ ਤਨ ਕਰਕੇ ਸਾਧ ਸੰਗਤ ਸੁਖੀ ਹੋਣਾ ਚਾਹੁੰਦੇ ਹਾਂ ਕਿ ਤਨ ਜਿਹੜਾ ਸਾਡਾ ਤੰਦਰੁਸਤ ਹੋਵੇ, ਉਥੇ ਗੁਰੂ ਸਾਹਿਬ ਦੀ ਬਾਣੀ ਹੈ ਜਿਹੜੀ ਸਾਨੂੰ ਤਨ ਤੇ ਮਨ ਦੋਨਾਂ ਕਰਕੇ ਹੀ ਅਰੋਗ ਕਰਦੀ ਹੈ। ਮਹਾਰਾਜ ਕਹਿੰਦੇ ਤਨ ਮਨ ਭਏ ਅਰੋਗਾ, ਤੇਰਾ ਤਨ ਵੀ ਰੋਗਾਂ ਤੋਂ ਰਹਿਤ ਹੋ ਜਾਵੇਗਾ ਤੇ ਮਨ ਵੀ ਰੋਗਾਂ ਤੋਂ ਰਹਿਤ ਹੋ ਜਾਵੇਗਾ। ਚੜ੍ਹਦੀ ਕਲਾ ਵਾਲਾ ਜਿਹੜਾ ਜੀਵਨ ਹੈ ਉਹ ਮਿਲਣਾ ਹੈ। ਸਰੀਰਕ ਰੋਗ, ਮਾਨਸਿਕ ਰੋਗ ਤੇਰੇ ਕੱਟੇ ਜਾਣੇ ਨੇ। ਇਸ ਕਰਕੇ ਅੰਮ੍ਰਿਤ ਵੇਲੇ ਉੱਠ, ਉੱਠ ਕੇ ਇਸ਼ਨਾਨ ਕਰ ਤੇ ਆਪਣੇ ਪ੍ਰਭੂ ਨੂੰ ਸਿਮਰਿਆ ਕਰ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਮਨ ਤਨ ਭਏ ਅਰੋਗਾ, ਮਨ ਤੇ ਤਨ ਅਰੋਗ ਹੋ ਜਾਣਗੇ। ਕੋਟ ਬਿਗਨ ਲਾਥੇ ਪ੍ਰਭ ਸ਼ਰਨਾ, ਪ੍ਰਭੂ ਦੀ ਸ਼ਰਨ ਵਿੱਚ ਆਉਣ ਦੇ ਨਾਲ ਕਰੋੜਾਂ ਤਰ੍ਹਾਂ ਦੇ ਵਿਘਨ ਨੇ ਜਿਹੜੇ ਦੂਰ ਹੋ ਜਾਂਦੇ ਨੇ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਗਟੇ ਭਲੇ ਸੰਜੋਗਾ, ਤੇ ਸੰਜੋਗ ਹੈ ਜਿਹੜਾ ਮਿਲਾਪ ਹੈ ਸਾਧ ਸੰਗਤ ਤੋਂ ਹਾਸਲ ਹੋ ਜਾਂਦਾ ਹੈ। ਗੁਰੂ ਬਖਸ਼ਿਸ਼ ਦੇ ਸਦਕਾ ਪ੍ਰਮਾਤਮਾ ਦੇ ਨਾਲ ਪ੍ਰੀਤ ਬਣ ਜਾਂਦੀ ਹੈ। ਆਓ ਅੱਜ ਦੇ ਜੋ ਪਾਵਨ ਪਵਿੱਤਰ ਉਪਦੇਸ਼ ਸਾਡੇ ਸਤਿਗੁਰਾਂ ਨੇ ਬਖਸ਼ਿਸ਼ ਕੀਤੇ ਨੇ, ਸਮਝਣ ਮੰਨਣ ਦਾ ਯਤਨ ਕਰੀਏ। ਅੱਜ ਦਾ ਇਹ ਪਾਵਨ ਪਵਿੱਤਰ ਸ਼ਬਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਅੱਠ ਸੌ ਅਠਾਈ ਦੇ ਉੱਪਰ ਸੁਭਾਏਮਾਨ ਹੈ। ਬਿਲਾਵਲ ਰਾਗ ਦੇ ਅੰਦਰ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ। ਬਿਲਾਵਲ ਮਹੱਲਾ ਪੰਜਵਾਂ। ਤੁਮ ਸਮਰੱਥਾ ਕਾਰਨ ਕਰਨ। ਹੇ ਪ੍ਰਭੂ, ਤੁਸੀਂ ਸਭ ਕੁਝ ਕਰਨ ਕਰਾਉਣ ਦੇ ਸਮਰੱਥ ਹੋ, ਕਾਰਨ ਕਰਨ ਸਭ ਕੁਝ ਕਰਨ ਵਾਲੇ ਹੋ, ਤੇ ਇਸ ਗੱਲ ਦੀ ਤੁਹਾਡੇ ਵਿੱਚ ਸਮਰੱਥਾ ਹੈ। ਤੁਸੀਂ ਇੱਕ ਪਲ ਦੇ ਵਿੱਚ, ਇੱਕ ਅੱਖ ਦੇ ਝਮਕਣ ਦੇ ਸਮੇਂ ਦੇ ਵਿੱਚ ਸਭ ਕੁਝ ਪੈਦਾ ਕਰ ਸਕਦੇ ਹੋ ਤੇ ਇੱਕ ਫੋਰ ਦੇ ਵਿੱਚ ਸਭ ਕੁਝ ਵਿਨਾਸ਼ ਕਰ ਸਕਦੇ ਹੋ। ਐਡੀ ਵੱਡੀ ਸਮਰੱਥਾ ਹੈ ਉਸ ਮਾਲਕ ਦੀ ਸਾਧ ਸੰਗਤ। ਜੇਕਰ ਐਡੀ ਵੱਡੀ ਸਮਰੱਥਾ ਹੈ, ਐਡੀ ਵੱਡੀ ਤਾਕਤ ਦਾ ਮਾਲਕ ਹੈ ਉਹ ਪ੍ਰਭੂ, ਤਾਂ ਹੀ ਇਹ ਕੁਦਰਤ ਦੇ ਵਿੱਚ ਬੇਅੰਤ ਨੇ ਜਿਹੜੀਆਂ ਚੀਜ਼ਾਂ ਉਹ ਆਪਣੀ ਕਾਰ ਕਰਦੀਆਂ ਪਈਆਂ, ਹੁਕਮ ਵਿੱਚ ਚੱਲਦੀਆਂ ਪਈਆਂ।
ਚੰਦ, ਸੂਰਜ, ਤਾਰੇ, ਹਵਾ, ਪਾਣੀ, ਸਮੁੰਦਰਾਂ ਦੇ ਵਹਿਣ, ਇਹ ਸਭ ਕੁਝ ਆਕਾਸ਼ ਖੜਾ ਹੈ ਬਿਨਾਂ ਥੰਮਾਂ ਤੋਂ, ਧਰਤੀ ਪਾਣੀ ਵਿੱਚ ਖੜੀ ਹੈ। ਤੇ ਕਿਵੇਂ ਸਾਧ ਸੰਗਤ ਇਸ ਸੰਸਾਰ ਦੀ ਸਮੁੱਚੀ ਕਾਰ ਹੈ ਜਿਹੜੀ ਬੜੇ ਸੋਹਣੇ ਢੰਗ ਨਾਲ ਚੱਲ ਰਹੀ ਹੈ। ਕਿਉਂ ਚੱਲ ਰਹੀ ਹੈ? ਕਿਉਂਕਿ ਪਰਮਾਤਮਾ ਵੱਡੀ ਸਮਰੱਥਾ ਦਾ ਮਾਲਕ ਹੈ, ਵੱਡੀ ਤਾਕਤ ਦਾ ਮਾਲਕ ਹੈ, ਉਹੀ ਐਡੇ ਵੱਡੇ ਸਿਸਟਮ ਨੂੰ ਬੰਨ੍ਹ ਕੇ ਚਲਾ ਸਕਦਾ ਹੈ। ਸਾਡੇ ਕੋਲੋਂ ਸਾਧ ਸੰਗਤ ਮਾਫ ਕਰਨਾ, ਇੱਕ ਪਰਿਵਾਰ ਚਲਾਉਣਾ ਬੜਾ ਔਖਾ ਹੈ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮਹਿੰਗਾਈ ਦਾ ਜ਼ਮਾਨਾ ਹੈ, ਪਰਿਵਾਰ ਨੂੰ ਕਬੀਲਦਾਰੀਆਂ, ਹੋਰ ਬਾਹਰ ਅੰਦਰ ਦੇ ਕੰਮਕਾਰ, ਮਨੁੱਖ ਥੱਕ ਜਾਂਦਾ, ਅੱਕ ਜਾਂਦਾ। ਪਰ ਉਹ ਪਰਮਾਤਮਾ ਐਡੀ ਵੱਡੀ ਤਾਕਤ ਦਾ ਮਾਲਕ ਹੈ ਜਿਹੜਾ ਕੀੜੀ ਤੋਂ ਲੈ ਕੇ ਹਾਥੀ ਤੱਕ, ਛੋਟੇ ਤੋਂ ਲੈ ਕੇ ਵੱਡਿਆਂ ਤੱਕ, ਕਿਸੇ ਇੱਕ ਧਰਤੀ ਦੀ ਨਹੀਂ, ਲੱਖਾਂ ਅਗਾਸ਼ਾਂ ਪਤਾਲਾਂ ਦੀ ਗੱਲ ਮਹਾਰਾਜ ਨੇ ਕੀਤੀ। ਲੱਖ ਪਾਤਾਲਾਂ ਪਾਤਾਲ, ਲੱਖ ਅਗਾਸ਼ਾਂ ਅਗਾਸ, ਸਾਰੇ ਥਾਵਾਂ ਤੇ ਬੈਠੇ ਜੀਵਾਂ ਦੀ ਪ੍ਰਤਪਾਲਣਾ ਕਰਦਾ ਪਿਆ ਹੈ। ਐਡੇ ਵੱਡੇ ਸਿਸਟਮ ਨੂੰ, ਐਡੇ ਵੱਡੇ ਬ੍ਰਹਮੰਡ ਨੂੰ ਆਪਣੇ ਦਾਇਰੇ ਦੇ ਵਿੱਚ ਰੱਖ ਕੇ, ਹੁਕਮ ਦੇ ਵਿੱਚ ਰੱਖ ਕੇ ਚਲਾਉਂਦਾ ਪਿਆ ਹੈ। ਕਿਉਂਕਿ ਸਤਿਗੁਰੂ ਕਹਿੰਦੇ ਤੁਮ ਸਮਰੱਥਾ ਕਾਰਨ ਕਰਨ। ਹੇ ਪ੍ਰਭੂ, ਤੁਸੀਂ ਸਮਰੱਥ ਹੋ, ਐਡੀ ਵੱਡੀ ਤਾਕਤ ਦੇ ਮਾਲਕ ਹੋ, ਸਭ ਕੁਝ ਕਰਨ ਕਰਾਉਣ ਵਾਲੇ ਹੋ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਨਾਨਕ ਤਿਸ ਬਲਿਹਾਰਨੈ, ਜਲ ਥਲ ਮਹੀਅਲ ਸੋਏ। ਢਾਕਣ ਢਾਕ ਗੋਵਿੰਦ ਗੁਰ ਮੇਰੇ, ਮੋਹਿ ਅਪਰਾਧੀ ਸਰਨ ਚਰਨ। ਹੇ ਪ੍ਰਭੂ ਜੀ, ਵੱਡੀ ਸਮਰੱਥਾ ਦੇ ਮਾਲਕ ਪ੍ਰਮਾਤਮਾ ਜੀਓ, ਮੈਂ ਅਪਰਾਧੀ ਹਾਂ। ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣ ਹਾਰੇ। ਕਿਤੇ ਮਹਾਰਾਜ ਕਹਿੰਦੇ ਪਏ ਨੇ, ਗੋਬਿੰਦ ਹਮ ਐਸੇ ਅਪਰਾਧੀ ਜਿਨ ਪ੍ਰਭ ਜੀਓ ਪਿੰਡ ਥਾ ਦੀਆ, ਤਿਨ ਕੀ ਭਾਉ ਭਗਤ ਨਹੀਂ ਸਾਧੀ। ਅਸੀਂ ਤਾਂ ਕਹਿੰਦੇ ਐਸੇ ਵੱਡੇ ਅਪਰਾਧੀ ਹਾਂ ਜਿਹੜੇ ਗੋਬਿੰਦ ਨੇ, ਜਿਹੜੇ ਮਾਲਕ ਨੇ, ਪਰਮੇਸ਼ਰ ਨੇ ਸਾਨੂੰ ਜੀਓ ਪਿੰਡ ਦਿੱਤਾ, ਸਰੀਰ ਦਿੱਤਾ, ਸਵਾਸ ਦਿੱਤੇ, ਉਸੇ ਨੂੰ ਹੀ ਅਸੀਂ ਤਾਂ ਭੁਲਾ ਬੈਠੇ, ਉਸੇ ਗੋਬਿੰਦ ਮਾਲਕ ਦੀ ਪ੍ਰੇਮਾ ਭਗਤੀ ਹੀ ਨਹੀਂ ਕੀਤੀ। ਹੇ ਪ੍ਰਭੂ ਜੀ ਗੋਬਿੰਦ, ਹਮ ਐਸੇ ਅਪਰਾਧੀ, ਅਸੀਂ ਏਡੇ ਵੱਡੇ ਅਪਰਾਧੀ ਹਾਂ, ਉਸ ਕਰਤੇ ਅਕਾਲ ਪੁਰਖ ਨੂੰ ਭੁਲਾ ਬੈਠੇ ਹਾਂ ਜਿਹਨੇ ਸਾਨੂੰ ਸਭ ਕੁਝ ਦਿੱਤਾ ਹੈ, ਕਿਰਤ ਘਣ ਹੋਏ ਪਏ ਹਾਂ।
ਮੋਹਿ ਅਪਰਾਧੀ ਚਰ ਸ਼ਰਨ ਚਰਨ, ਹੇ ਪ੍ਰਭੂ ਮੈਂ ਅਪਰਾਧੀ ਤੇਰੀ ਸ਼ਰਨ ਵਿੱਚ ਆਇਆ ਹਾਂ, ਤੇਰੇ ਚਰਨ ਪਕੜਨ ਵਾਸਤੇ, ਤੇਰੇ ਚਰਨਾਂ ਨਾਲ ਜੁੜਨ ਵਾਸਤੇ, ਦੋਨੇ ਹੱਥ ਜੋੜ ਕੇ ਤੇਰੇ ਚਰਨ ਪਕੜ ਕੇ ਤੇਰੇ ਤੋਂ ਆਪਣੀਆਂ ਭੁੱਲਾਂ ਬਖਸ਼ਾਉਣ ਲਈ ਆਇਆ ਹਾਂ, ਆਪਣੀਆਂ ਗਲਤੀਆਂ ਮਾਫ ਕਰਾਉਣ ਲਈ ਆਇਆ ਹਾਂ। ਹੇ ਪ੍ਰਭੂ ਤੁਸੀਂ ਕਿਰਪਾ ਕਰੋ, ਢਾਕਣ ਢਾਕ ਗੋਬਿੰਦ ਗੁਰ ਮੇਰੇ। ਹੇ ਮੇਰੇ ਗੋਬਿੰਦ ਮਾਲਕ ਜੀ, ਹੇ ਮੇਰੇ ਵਾਹਿਗੁਰੂ ਜੀਓ, ਮੇਰੇ ਕੀਤੇ ਹੋਏ ਪਾਪ ਕਰਮਾਂ ਤੇ ਪਰਦਾ ਪਾ ਲਓ। ਕੀਤੇ ਹੋਏ ਕਰਮਾਂ ਦੇ ਉੱਪਰ ਪਰਦਾ ਪਾ ਕੇ ਮੈਨੂੰ ਮਾਫ ਕਰ ਦਿਓ, ਕਿਉਂਕਿ ਜੇਕਰ ਸਾਧ ਸੰਗਤ ਇੱਕ ਇੱਕ ਕਰਮ ਦਾ ਸਾਡੇ ਦਾ ਹਿਸਾਬ ਕਿਤਾਬ ਹੋਣ ਲੱਗ ਜਾਵੇ ਤਾਂ ਅਸੀਂ ਕਦੇ ਵੀ ਛੁੱਟ ਨਹੀਂ ਸਕਦੇ, ਕਦੇ ਵੀ ਨਹੀਂ ਛੁੱਟ ਸਕਦੇ, ਕਿਉਂਕਿ ਅਸੀਂ ਗਲਤੀਆਂ ਹੀ ਭੁੱਲਾਂ ਹੀ ਇੰਨੀਆਂ ਕਰਦੇ ਹਾਂ ਕਿ ਸਾਡਾ ਤਾਂ ਛੁਟਕਾਰਾ ਹੋਣਾ ਬੜਾ ਔਖਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਲੇਖੈ ਕਤਹਿ ਨਾ ਛੂਟੀਐ, ਖਿਨ ਖਿਨ ਭੂਲਣ ਹਾਰ ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਹੇ ਪ੍ਰਭੂ, ਲੇਖਾ ਜੋਖਾ ਕਰਨ ਦੇ ਵਿੱਚ ਜੇਕਰ ਪੈ ਜਾਈਏ ਤਾਂ ਲੇਖੇ ਜੋਖੇ ਵਿੱਚ ਮੈਂ ਕਿਤੇ ਵੀ ਨਹੀਂ ਛੁੱਟ ਸਕਦਾ, ਕਿਉਂਕਿ ਖਿਨ ਖਿਨ ਭੂਲਣ ਹਾਰ, ਅਸੀਂ ਤਾਂ ਖਿਨ ਖਿਨ ਪਲ ਪਲ ਭੁੱਲਦੇ ਹਾਂ, ਗਲਤੀਆਂ ਕਰਦੇ ਹਾਂ। ਬਸ ਪ੍ਰਭੂ ਤੂੰ ਕਿਰਪਾ ਕਰ, ਬਖਸ਼ਣ ਹਾਰ ਬਖਸ਼ ਲੈ, ਬਖਸ਼ਣ ਹਾਰ ਪ੍ਰਭੂ ਜੀ ਸਾਨੂੰ ਬਖਸ਼ ਲੈ, ਨਾਨਕ ਪਾਰ ਉਤਾਰ, ਤੇ ਸਾਨੂੰ ਇਸ ਸੰਸਾਰ ਰੂਪੀ ਸਮੁੰਦਰ ਦੇ ਵਿੱਚੋਂ ਪਾਰ ਲਾ ਦੇ, ਸਾਡੀ ਜ਼ਿੰਦਗੀ ਦਾ ਬੇੜਾ ਤਰ ਜਾਵੇ। ਇਸ ਕਰਕੇ ਢਾਕਣ ਢਾਕ ਗੋਬਿੰਦ ਗੁਰ ਮੇਰੇ, ਹੇ ਗੋਬਿੰਦ ਮਾਲਕ ਜੀ, ਮੇਰੇ ਸਤਿਗੁਰੂ ਜੀਓ, ਮੇਰੇ ਕੀਤੇ ਹੋਏ ਕਰਮਾਂ ਦੇ ਉੱਪਰ ਪਰਦਾ ਪਾ ਕੇ ਮੈਨੂੰ ਆਪਣਾ ਬਣਾ ਲਓ। ਮੋਹਿ ਅਪਰਾਧੀ ਸ਼ਰਨ ਚਰਨ, ਮੈਂ ਅਪਰਾਧੀ ਤੇਰੀ ਸ਼ਰਨ ਵਿੱਚ ਆ ਗਿਆ ਹਾਂ, ਤੇਰੇ ਚਰਨ ਪਕੜ ਲਏ ਨੇ। ਤੂੰ ਵੱਡੀ ਸਮਰੱਥਾ ਦਾ, ਤਾਕਤ ਦਾ ਮਾਲਕ ਹੈ, ਤੂੰ ਕਿਰਪਾ ਕਰ। ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ੰਦ। ਹੇ ਦਿਆਲੂ ਪ੍ਰਭੂ ਜੀਓ, ਬਖਸ਼ੰਦ ਪ੍ਰਭੂ ਜੀਓ, ਮੈਨੂੰ ਆਪਣੇ ਗਲੇ ਨਾਲ ਲਗਾ ਕੇ, ਕੰਠ ਨਾਲ ਲਗਾ ਕੇ ਮੇਰੇ ਕੀਤੇ ਹੋਏ ਪਾਪ ਕਰਮਾਂ ਨੂੰ ਧੋ ਦੇਵੋ, ਬਖਸ਼ ਦੇਵੋ, ਅਵਗੁਣਾਂ ਨੂੰ ਕੱਟ ਦੇਵੋ। ਅੱਗੇ ਸਤਿਗੁਰੂ ਕਿਰਪਾ ਕਰਦੇ ਪਏ ਨੇ, ਜੋ ਜੋ ਕੀਨੋ ਸੋ ਤੁਮ ਜਾਣਿਓ, ਜੋ ਜੋ ਕੀਨੋ ਸੋ ਤੁਮ ਜਾਣਿਓ, ਪੇਖਿਓ ਠੌਰ ਨਾਹੀ ਕਛ ਢੀਠ ਮੁਕਰਨ। ਹੇ ਪ੍ਰਭੂ ਜੀ, ਅਸੀਂ ਜੀਵ ਜਿਹੜੇ ਜਿਹੜੇ ਵੀ ਕਰਮ ਕਰਦੇ ਹਾਂ, ਜਿੱਥੇ ਵੀ ਕਿੱਥੇ ਵੀ ਹਾਂ, ਧਰਤੀ ਤੇ ਹਾਂ, ਆਕਾਸ਼ ਵਿੱਚ ਹਾਂ, ਪਤਾਲ ਵਿੱਚ ਹਾਂ, ਕਿਸੇ ਦੇਸ਼ ਵਿੱਚ ਹਾਂ, ਵਿਦੇਸ਼ ਵਿੱਚ ਹਾਂ, ਕਿਤੇ ਵੀ ਜਾ ਕੇ ਕੋਈ ਕਰਮ ਕਰਦੇ ਹਾਂ, ਤੂੰ ਉਹਨਾਂ ਨੂੰ ਹਮੇਸ਼ਾ ਵੇਖਦਾ ਹੈ, ਉਹਨਾਂ ਨੂੰ ਜਾਣਦਾ ਹੈ।
ਅਸੀਂ ਤੇਰੇ ਤੋਂ ਕੁਝ ਲੁਕਾ ਨਹੀਂ ਸਕਦੇ। ਜਿਸ ਤਰ੍ਹਾਂ ਸਾਧ ਸੰਗਤ ਆਪਾਂ ਕੱਲ੍ਹ ਵੀ ਸ਼ਬਦ ਵਿਚਾਰ ਦੇ ਵਿੱਚੋਂ ਸਮਝਿਆ ਕਿ ਦੁਨੀਆ ਵੱਲੋਂ ਅਸੀਂ ਕੁਝ ਲੁਕਾ ਸਕਦੇ ਹਾਂ, ਦੁਨੀਆ ਨੂੰ ਮੂਰਖ ਬਣਾ ਸਕਦੇ ਹਾਂ, ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾ ਸਕਦੇ ਹਾਂ, ਪਰ ਪਰਮਾਤਮਾ ਤੋਂ ਕੀ ਲੁਕਾ ਸਕਦੇ ਹਾਂ ਅਸੀਂ? ਪਰਮਾਤਮਾ ਦੀਆਂ ਨਿਗਾਹ ਤੋਂ ਨਹੀਂ ਬਚ ਸਕਦੇ ਅਸੀਂ। ਜਿੱਥੇ ਮਰਜ਼ੀ ਚਲੇ ਜਾਈਏ, ਉਹ ਸਾਨੂੰ ਹਮੇਸ਼ਾ ਹੀ ਸੁਣਦਾ ਹੈ, ਹਮੇਸ਼ਾ ਹੀ ਵੇਖਦਾ ਹੈ। ਜੋ ਜੋ ਅਸੀਂ ਕਰਦੇ ਹਾਂ, ਉਹ ਹਮੇਸ਼ਾ ਹੀ ਸਾਡਾ ਜਿਹੜਾ ਹੈ ਲੇਖੇ ਜੋਖੇ ਵਾਲੀ ਬਹੀ ਦੇ ਵਿੱਚ ਲਿਖਿਆ ਜਾ ਰਿਹਾ ਹੈ। ਤਾਂ ਹੀ ਮਹਾਰਾਜ ਕਹਿੰਦੇ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਬਹੀ। ਜਦੋਂ ਤੇਰੇ ਕਰਮਾਂ ਵਾਲੀ ਬਹੀ ਕੱਢ ਲਈ, ਲੇਖਾ ਜੋਖਾ ਮੰਗਿਆ ਗਿਆ, ਫਿਰ ਕੀ ਮੂੰਹ ਦਿਖਾਏਗਾ? ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ? ਲਾਲਚ ਲਾਗੇ ਜਨਮ ਗਵਾਇਆ ਦੀ ਮਹਾਰਾਜ ਨੇ ਗੱਲ ਕੀਤੀ। ਸੋ ਇੱਥੇ ਵੀ ਪਾਤਸ਼ਾਹ ਕਹਿੰਦੇ, ਜੋ ਜੋ ਕੀਨੋ ਸੋ ਤੁਮ ਜਾਣਿਓ। ਹੇ ਪ੍ਰਭੂ, ਮੈਂ ਜੋ ਵੀ ਜੋ ਕੁਝ ਵੀ ਕਰਦਾ ਹਾਂ, ਤੂੰ ਸਭ ਕੁਝ ਜਾਣਦਾ ਹੈ। ਪੇਖਿਓ ਠੌਰ, ਹਰ ਇੱਕ ਥਾਂ ਤੇ ਤੂੰ ਮੈਨੂੰ ਵੇਖ ਰਿਹਾ ਹੈ, ਹਰ ਥਾਂ ਤੇ ਮੈਨੂੰ ਵਾਚ ਰਿਹਾ ਹੈ। ਨਾਹੀ ਕਛ ਢੀਠ ਮੁਕਰਨ, ਅਸੀਂ ਕੁਝ ਮੁੱਕਰ ਨਹੀਂ ਸਕਦੇ ਤੇਰੇ ਸਾਹਮਣੇ, ਪਰ ਅਸੀਂ ਢੀਠ ਹੋਏ ਹਾਂ। ਢੀਠ ਹੁੰਦਾ ਸਾਧ ਸੰਗਤ ਉਹ ਮਨੁੱਖ ਜਿਹੜਾ ਵਾਰ-ਵਾਰ ਜਾਣ ਬੁੱਝ ਕੇ ਗਲਤੀਆਂ ਕਰੇ, ਜਿਹਨੂੰ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਗਲਤ ਕੀ ਹੈ ਤੇ ਠੀਕ ਕੀ ਹੈ, ਫਿਰ ਵੀ ਮਨੁੱਖ ਸਮਝਾਉਣ ਦੇ ਬਾਵਜੂਦ ਆਪਣੀਆਂ ਆਦਤਾਂ ਛੱਡਣ ਨੂੰ ਤਿਆਰ ਨਾ ਹੋਵੇ, ਜਾਣ ਬੁੱਝ ਕੇ ਵਾਰ-ਵਾਰ ਕੇ ਗਲਤੀਆਂ ਕਰੇ, ਢੀਠਪੁਣਾ ਦਿਖਾਵੇ, ਸੁਣਿਆ ਅਣਸੁਣਿਆ ਕਰੀ ਜਾਵੇ। ਹੇ ਸਤਿਗੁਰੂ, ਅਸੀਂ ਤਾਂ ਢੀਠ ਹੋਏ ਪਏ ਹਾਂ। ਤੁਸੀਂ ਸਾਨੂੰ ਹਰ ਰੋਜ਼ ਸਮਝਾਉਂਦੇ ਹੋ ਕਿ ਭਾਈ ਅੰਮ੍ਰਿਤ ਵੇਲੇ ਉੱਠਿਆ ਕਰ, ਬਾਣੀ ਪੜ੍ਹਿਆ ਕਰ, ਸੇਵਾ ਕਰਿਆ ਕਰ, ਸਿਮਰਨ ਕਰਿਆ ਕਰ, ਸੱਚ ਬੋਲਿਆ ਕਰ, ਕਿਰਤ ਕਰਿਆ ਕਰ, ਨਾਮ ਜਪਿਆ ਕਰ, ਵੰਡ ਛਕਿਆ ਕਰ। ਕਿੰਨੇ ਉਪਦੇਸ਼ ਨੇ ਜਿਹੜੇ ਤੁਸੀਂ ਸਾਨੂੰ ਰੋਜ਼ ਸਮਝਾਉਂਦੇ ਹੋ, ਪਰ ਅਸੀਂ ਫੇਰ ਢੀਠ ਹੋਏ ਪਏ ਹਾਂ, ਅਸੀਂ ਫੇਰ ਨਹੀਂ ਮੰਨਣ ਨੂੰ ਤਿਆਰ। ਅਸੀਂ ਤਾਂ ਐਸੇ ਢੀਠ ਹਾਂ, ਐਸੇ ਅਪਰਾਧੀ ਹਾਂ ਕਿ ਤੈਨੂੰ ਭੁਲਾ ਬੈਠੇ ਹਾਂ, ਪਰ ਮੁੱਕਰ ਵੀ ਨਹੀਂ ਸਕਦੇ ਕੁਝ, ਕਿਉਂਕਿ ਤੂੰ ਸਦਾ ਹੀ ਵੇਖਦਾ ਹੈ, ਸਦਾ ਹੀ ਸਾਨੂੰ ਸੁਣਦਾ ਹੈ। ਨਾਹੀ ਕਛ ਢੀਠ ਮੁਕਰਨ, ਕਹਿੰਦੇ ਅਸੀਂ ਢੀਠ ਹਾਂ, ਕੁਝ ਮੁੱਕਰ ਵੀ ਨਹੀਂ ਸਕਦੇ, ਕਿਉਂਕਿ ਤੂੰ ਸਭ ਕੁਝ ਜਾਣਦਾ ਹੈ, ਸਭ ਕੁਝ ਵੇਖਦਾ ਹੈ। ਬੜ ਪ੍ਰਤਾਪ ਸੁਣਿਓ ਪ੍ਰਭ ਤੁਮਰੋ, ਕੋਟ ਅਗਾ ਤੇਰੋ ਨਾਮ ਹਰਨਾ। ਹੇ ਪ੍ਰਭੂ ਜੀ, ਤੇਰਾ ਪ੍ਰਤਾਪ ਵੱਡਾ ਹੈ, ਤੇਰੀ ਵਡਿਆਈ ਵੱਡੀ ਹੈ, ਤੇਰੀ ਮਹਿਮਾ ਵੱਡੀ ਹੈ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ।
ਮੈਲ ਖੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ। ਤੇਰੇ ਦਰ ਦੀ, ਤੇਰੀ ਸੰਗਤ ਦੀ ਮਹਿਮਾ ਵੱਡੀ ਹੈ। ਬੜ ਪ੍ਰਤਾਪ ਸੁਣਿਓ ਪ੍ਰਭ ਤੁਮਰੋ, ਤੂੰ ਵੱਡੇ ਪ੍ਰਤਾਪ ਵਾਲਾ ਹੈ। ਕੋਟ ਅਘਾ ਤੇਰੋ ਨਾਮ ਹਰਨ, ਤੇਰਾ ਨਾਮ ਜਪਣ ਦੇ ਨਾਲ ਕਰੋੜਾਂ ਤਰ੍ਹਾਂ ਦੇ ਕੀਤੇ ਹੋਏ ਪਾਪ ਕਰਮ ਧੋਏ ਜਾਂਦੇ ਨੇ, ਧੋਏ ਜਾਂਦੇ। ਸਾਧ ਸੰਗਤ, ਜੇਕਰ ਮਨੁੱਖ ਸੱਚਮੁੱਚ ਗੁਰੂ ਦਾ ਪੱਲਾ ਫਕੜ ਲਵੇ, ਨਾਮ ਜਪਣ ਲੱਗ ਜਾਵੇ, ਬਾਣੀ ਪੜ੍ਹਨ ਲੱਗ ਜਾਵੇ, ਸੰਗਤ ਵਿੱਚ ਆਉਣ ਲੱਗ ਜਾਵੇ, ਸਾਧ ਸੰਗਤ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਵੱਡੇ ਵੱਡੇ ਪਾਪੀਆਂ ਦਾ ਵੀ ਗੁਰੂ ਦੀ ਬਾਣੀ ਪੜ੍ਹ ਕੇ ਉਧਾਰ ਹੋ ਜਾਂਦਾ ਹੈ। ਵੱਡੇ ਵੱਡੇ ਸ਼ਰਾਬੀ, ਕਬਾਬੀ, ਨਸ਼ੇ ਆਦਿਕ ਕਰਨ ਵਾਲੇ ਜਦੋਂ ਗੁਰੂ ਦੇ ਦਰ ਤੇ ਆ ਜਾਂਦੇ, ਗੁਰੂ ਬਖਸ਼ਿਸ਼ ਕਰ ਦਿੰਦਾ, ਉਹ ਵੀ ਅੰਮ੍ਰਿਤ ਪਾਨ ਕਰਕੇ ਗੁਰੂ ਵਾਲੇ ਬਣ ਜਾਂਦੇ। ਕਦੇ ਸੋਚਿਆ ਵੀ ਨਹੀਂ ਹੁੰਦਾ ਵੀ ਇੰਨਾ ਜ਼ਿਆਦਾ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਸੁਧਾਰ ਹੋ ਜਾਵੇਗਾ, ਗੁਰੂ ਗੁਰੂ ਕਰਨ ਲੱਗ ਜਾਂਦੇ ਆ। ਪਰ ਜਦੋਂ ਤੇਰੀ ਕਿਰਪਾ ਹੋ ਜਾਵੇ ਮਾਲਕ ਜੀ, ਤੂੰ ਬਖਸ਼ ਲਵੇਂ, ਤਾਂ ਤੇਰਾ ਨਾਮ ਹੈ ਜਿਹੜਾ ਕੋਟ ਅਘਾ ਤੇਰੋ ਨਾਮ ਹਰਨ, ਤੇਰਾ ਨਾਮ ਹੈ ਜਿਹੜਾ ਕਰੋੜਾਂ ਪਾਪਾਂ ਨੂੰ ਧੋ ਦਿੰਦਾ ਹੈ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸੁਖੇ, ਮੂਤ ਪਲੀਤੀ ਕੱਪੜ ਹੋਏ ਦੇ ਸਾਬੂਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ। ਜਿਸ ਤਰ੍ਹਾਂ ਕਹਿੰਦੇ ਹੱਥ ਪੈਰ ਸਾਡੇ ਮਿੱਟੀ ਘੱਟੇ ਆਦਿਕ ਨਾਲ ਲਿਬੜ ਜਾਣ ਤਾਂ ਅਸੀਂ ਪਾਣੀ ਨਾਲ ਧੋ ਲੈਂਦੇ ਹਾਂ। ਕੱਪੜੇ ਸਾਡੇ ਗੰਦਗੀ ਨਾਲ ਪਲੀਤ ਹੋ ਜਾਣ, ਸਾਬਣ ਸਰਫ ਹੈ ਸਾਧ ਸੰਗਤ, ਸਾਫ਼ ਹੋ ਜਾਂਦੇ, ਧੋਏ ਜਾਂਦੇ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਤੇਰੀ ਮੱਤ ਹੈ ਜਿਹੜੀ ਪਾਪਾਂ ਨਾਲ ਭਰੀ ਪਈ ਹੈ, ਵਿਕਾਰਾਂ ਨਾਲ ਭਰੀ ਪਈ ਹੈ, ਇਹਨੂੰ ਵੀ ਧੋਣ ਦਾ ਯਤਨ ਕਰ। ਇਹਨੂੰ ਧੋਣ ਦੇ ਲਈ ਨਾਮ ਦੇ ਰੰਗ ਦੇ ਵਿੱਚ ਰੰਗ ਜਾ। ਉਹ ਧੋਪੈ ਨਾਵੈ ਕੈ ਰੰਗ, ਨਾਮ ਰੰਗ ਦੇ ਨਾਲ ਇਹ ਤੇਰੀ ਮੱਤ ਹੈ ਜਿਹੜੀ, ਤੇਰਾ ਮਨ ਹੈ ਅੰਦਰ, ਹਿਰਦਾ ਹੈ, ਇਹ ਸਾਫ਼ ਹੋ ਜਾਣਾ, ਨਿਰਮਲ ਹੋ ਜਾਣਾ ਹੈ। ਹੇ ਪ੍ਰਭੂ ਜੀ, ਤੂੰ ਵੱਡੇ ਪ੍ਰਤਾਪ ਵਾਲਾ ਹੈ, ਤੇਰਾ ਨਾਮ ਜਪਣ ਦੇ ਨਾਲ ਕਰੋੜਾਂ ਕੀਤੇ ਹੋਏ ਅਘ ਨੇ ਜਿਹੜੇ ਪਾਪ ਨੇ ਉਹ ਦੂਰ ਹੋ ਜਾਂਦੇ। ਹਮਰੋ ਸੁਹਾਉ ਸਦਾ ਸਦ ਭੂਲਣ, ਤੁਮਰੋ ਬਿਰਦ ਪਤਤ ਉਧਰਨ। ਹੇ ਪ੍ਰਭੂ ਜੀ, ਸਾਡਾ ਸੁਭਾਅ ਬਣ ਗਿਆ, ਸਾਡੀਆਂ ਆਦਤਾਂ ਬਣ ਗਈਆਂ ਕਿ ਅਸੀਂ ਸਦਾ ਹੀ ਭੁੱਲਾਂ ਕਰਦੇ ਹਾਂ। ਹਮਰੋ ਸੁਹਾਉ ਸਦਾ ਸਦ ਭੂਲਣ, ਹਮੇਸ਼ਾ ਹੀ ਭੁੱਲ ਜਾਂਦੇ ਹਾਂ, ਹਮੇਸ਼ਾ ਹੀ ਤੈਨੂੰ ਵਿਸਾਰ ਬੈਠਦੇ ਹਾਂ, ਹਮੇਸ਼ਾ ਹੀ ਤੇਰਾ ਨਾਮ ਬਾਣੀ ਵਾਲਾ ਰਸਤਾ ਛੱਡ ਕੇ ਗਲਤ ਪਾਸੇ ਤੁਰਨ ਦਾ ਸਾਨੂੰ ਸੁਭਾਅ ਬਣਿਆ ਹੋਇਆ ਹੈ। ਭੁੱਲ ਜਾਂਦੇ ਹਾਂ, ਵਿਸਾਰ ਦਿੰਦੇ ਹਾਂ, ਫਿਰ ਤੂੰ ਕਿਰਪਾ ਕਰ ਦਿੰਦਾ ਹੈ, ਆਪਣੇ ਚਰਨਾਂ ਨਾਲ ਜੋੜ ਲੈਂਦਾ, ਫਿਰ ਭੁੱਲਦੇ ਹਾਂ, ਫਿਰ ਗਲਤੀਆਂ ਕਰਦੇ ਹਾਂ। ਤੂੰ ਕਿਰਪਾ ਕਰ, ਅਸੀਂ ਸਦਾ ਭੁੱਲਣਹਾਰ ਹਾਂ, ਤੂੰ ਸਦਾ ਬਖਸ਼ਣਹਾਰ ਹੈ। ਹਮਰੋ ਸੁਹਾਉ ਸਦਾ ਸਦ ਭੂਲਣ, ਤੁਮਰੋ ਬਿਰਦ ਪਤਤ ਉਧਰਨ। ਹੇ ਪ੍ਰਭੂ, ਤੇਰਾ ਬਿਰਦ ਹੈ, ਮੁੱਢ ਕਦੀਮਾਂ ਦਾ ਸੁਭਾਅ ਹੈ ਕਿ ਤੂੰ ਪਾਪੀਆਂ ਦਾ ਪਾਰ ਉਤਾਰਾ ਕਰਨ ਵਾਲਾ ਹੈ।
ਤੁਮਰੋ ਬਿਰਦ ਪਤਿਤ ਉਧਰਨ, ਪਤਿਤ ਦਾ ਅਰਥ ਹੁੰਦਾ ਪਾਪੀ, ਪਾਪੀਆਂ ਨੂੰ ਸੁਧਾਰਨ ਵਾਲਾ ਹੈ, ਪਵਿੱਤਰ ਕਰਨ ਵਾਲਾ ਹੈ। ਤੇਰਾ ਨਾਮ ਪਤਿਤਾਂ ਤੋਂ ਪਵਿੱਤਰ ਕਰਨ ਵਾਲਾ ਹੈ। ਕਰੁਣਾ ਮੈਂ ਕਿਰਪਾਲ ਕਿਰਪਾ ਨਿਧ, ਜੀਵਨ ਪਦ ਨਾਨਕ ਹਰ ਦਰਸ਼ਨ। ਹੇ ਕਰੁਣਾ ਮੈਂ ਦਾ ਅਰਥ ਦਇਆ ਦੇ ਘਰ ਪਰਮਾਤਮਾ ਜੀ, ਕਿਰਪਾਲ ਕਿਰਪਾਲੂ ਸਤਿਗੁਰੂ, ਕਿਰਪਾ ਨਿਧ ਕਿਰਪਾ ਦੇ ਖਜ਼ਾਨੇ, ਮਿਹਰਾਂ ਦੇ ਸਾਈਂ, ਮਿਹਰਾਂ ਕਰਨ ਵਾਲੇ ਮਾਲਕ ਜੀ। ਦੇਖੋ ਕਿੰਨੇ ਗੁਣ ਨੇ ਪਰਮਾਤਮਾ ਦੇ ਵਿੱਚੋਂ। ਦਇਆ ਦਾ ਘਰ ਹੈ, ਸਾਡੇ ਉੱਪਰ ਦਇਆ ਕਰਦਾ, ਕਿਰਪਾਲੂ ਹੈ ਤੇ ਕਿਰਪਾ ਦਾ ਖਜ਼ਾਨਾ ਹੈ। ਉਹ ਸਦਾ ਹੀ ਸਦ ਬਖਸ਼ਿੰਦ, ਸਦਾ ਮਿਹਰਬਾਨਾ, ਸਭਨਾਂ ਦੇ ਆਧਾਰੀ ਦਾ ਸੁਭਾਅ ਰੱਖਣ ਵਾਲਾ ਹੈ। ਇਹ ਪ੍ਰਭੂ ਦਾ ਸੁਭਾਅ ਹੈ, ਮੁੱਢ ਕਦੀਮਾਂ ਤੋਂ ਆਪਣੇ ਦਰ ਤੇ ਆਇਆਂ ਦੀ, ਸ਼ਰਨ ਆਇਆਂ ਦੀ ਲਾਜ ਰੱਖਦਾ ਹੈ, ਬਖਸ਼ ਲੈਂਦਾ ਹੈ। ਸੋ ਸਤਿਗੁਰੂ ਕਿਰਪਾ ਕਰਦੇ ਪਏ ਨੇ ਕਿ ਹੇ ਪ੍ਰਭੂ, ਤੂੰ ਕਿਰਪਾਲੂ ਹੈ, ਕਿਰਪਾ ਦਾ ਖਜ਼ਾਨਾ ਹੈ, ਦਇਆ ਦਾ ਘਰ ਹੈ। ਜਿਹੜਾ ਤੇਰੀ ਸ਼ਰਨ ਵਿੱਚ ਆ ਜਾਂਦਾ ਹੈ ਉਹਨੂੰ ਜੀਵਨ ਪਦ ਨਾਨਕ ਹਰ ਦਰਸ਼ਨ, ਹਰੀ ਦੇ ਦਰਸ਼ਨ ਦੇ ਵਿੱਚੋਂ ਜੀਵਨ ਪਦ ਮਿਲਦਾ। ਸਾਧ ਸੰਗਤ, ਅਸਲ ਜੀਵਨ ਮਿਲਦਾ। ਜਿਉਂਦੇ ਤਾਂ ਸਾਰੇ ਨੇ, ਪਰ ਜਿਉਣ ਜਿਉਣ ਵਿੱਚ ਫਰਕ ਹੁੰਦਾ ਹੈ। ਜੀਵਨ ਆਪਾਂ ਨੂੰ ਸਾਰਿਆਂ ਨੂੰ ਮਿਲਿਆ ਸਾਧ ਸੰਗਤ। ਜਿਉਂਦਾ ਉਹ ਵੀ ਪਿਆ ਜਿਹੜਾ ਰੱਬ ਨੂੰ ਨਹੀਂ ਯਾਦ ਕਰਦਾ, ਜਿਉਂ ਅਸੀਂ ਵੀ ਰਹੇ ਹਾਂ। ਜਿਉਂਦਾ ਉਹ ਵੀ ਪਿਆ ਜਿਹੜਾ ਮਾੜੀ ਸੰਗਤ ਵਿੱਚ ਹੈ, ਗਲਤ ਨਸ਼ਿਆਂ ਵਿਕਾਰਾਂ ਦੇ ਵਿੱਚ ਹੈ, ਜਿਉਂਦੇ ਅਸੀਂ ਵੀ ਹਾਂ। ਪਰ ਜਿਉਣ ਜਿਉਣ ਵਿੱਚ ਕਿੰਨਾ ਫਰਕ ਹੈ, ਸੋਚ ਦੇ ਵਿੱਚ ਕਿੰਨਾ ਫਰਕ ਪੈ ਜਾਂਦਾ। ਗੁਰੂ ਦੀ ਯਾਦ ਨਾਲ ਜੁੜਿਆ, ਸਿਮਰਨ ਨਾਲ ਜੁੜਿਆ, ਸੋਚ ਬਦਲ ਜਾਂਦੀ। ਉਹ ਪ੍ਰਭੂ ਦੀ ਬਾਣੀ ਨਾਲ ਜੁੜ ਜਾਂਦਾ, ਸਰਬੱਤ ਦੇ ਭਲੇ ਦੀ ਗੱਲ ਕਰਨ ਲੱਗ ਜਾਂਦਾ ਹੈ, ਉਹਨੂੰ ਅਸਲ ਜੀਵਨ ਦਾ ਤਤਸਾਰ ਮਿਲ ਜਾਂਦਾ ਹੈ। ਇੱਕ ਨਸ਼ੇ ਆਦਿਕ ਗਲਤ ਸੰਗਤ ਵਿੱਚ ਪੈ ਕੇ ਆਪਣੀ ਜੀਵਨ ਦੀ ਬਰਬਾਦੀ ਕਰ ਰਿਹਾ ਹੈ, ਇੱਕ ਗੁਰੂ ਵਾਲੇ ਪਾਸੇ ਜੁੜ ਕੇ ਸੰਗਤ ਵਿੱਚ ਆ ਕੇ ਸੇਵਾ ਸਿਮਰਨ ਕਰਕੇ ਆਪਣੇ ਜੀਵਨ ਨੂੰ ਸਫਲ ਕਰ ਰਿਹਾ। ਸਾਧ ਸੰਗਤ, ਬਹੁਤ ਫਰਕ ਹੈ, ਜ਼ਮੀਨ ਅਸਮਾਨ ਦਾ ਫਰਕ ਹੈ। ਅਸਲ ਜੀਵਨ ਹੈ ਜਿਹੜਾ ਜੀਵਨਾ ਹਰ ਜੀਵਨਾ ਜੀਵਨ ਹਰ ਜਪ ਸਾਧ ਸੰਗ। ਮਹਾਰਾਜ ਕਹਿੰਦੇ ਜੇ ਜਿਉਣਾ ਹੈ ਤਾਂ ਸਤ ਸੰਗਤ ਦੇ ਵਿੱਚ ਆ ਕੇ ਹਰੀ ਨੂੰ ਜਪ, ਤੈਨੂੰ ਅਸਲ ਜੀਵਨ ਮਿਲਣਾ ਹੈ, ਅਸਲ ਜੀਵਨ ਦੀ ਸੂਝ ਮਿਲਣੀ ਹੈ। ਜੀਵਨ ਪਦ ਨਾਨਕ ਹਰ ਦਰਸ਼ਨ, ਕਹਿੰਦੇ ਐਡੀ ਵੱਡੀ ਦਾਤ ਮਿਲ ਜਾਂਦੀ ਹੈ ਕਿ ਜੀਵਨ ਮਿਲ ਜਾਂਦਾ ਹੈ, ਜਿਉਣਾ ਜਿਉਣਾ ਸਿੱਖ ਜਾਂਦਾ ਮਨੁੱਖ। ਗੁਰ ਮਿਲ ਚੱਜ ਅਚਾਰ ਸਿੱਖ ਤੁਧ ਕਦੇ ਨਾ ਲੱਗੈ ਦੁੱਖ। ਗੁਰੂ ਨੂੰ ਮਿਲ ਕੇ ਚੱਜ ਅਚਾਰ ਆ ਜਾਂਦਾ ਹੈ, ਬੋਲਣ ਚੱਲਣ ਦੀ, ਬੈਠਣ ਉੱਠਣ ਦੀ ਲਿਆਕਤ ਆ ਜਾਂਦੀ ਸਾਧ ਸੰਗਤ। ਲੋਕ ਤੇ ਪਰਲੋਕ ਸਵਰ ਜਾਂਦਾ ਹੈ। ਇਹ ਦਾਤ ਗੁਰੂ ਦੇ ਦਰ ਤੋਂ ਮਿਲਦੀ ਹੈ।
ਤੁਮ ਸਮਰੱਥਾ ਕਾਰਨ ਕਰਨ। ਹੇ ਸਤਿਗੁਰੂ, ਤੁਸੀਂ ਸਮਰੱਥ ਹੋ, ਅਸੀਂ ਸਦਾ ਹੀ ਭੁੱਲਣਹਾਰ ਹਾਂ, ਅਪਰਾਧੀ ਹਾਂ, ਤੇਰੇ ਦਰ ਤੇ ਆਏ ਹਾਂ, ਤੇ ਹੁਣ ਕਿਰਪਾ ਕਰਕੇ ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਸਦਾ ਸਦਾ ਜਪੀ ਤੇਰਾ ਨਾਉ ਸਤਿਗੁਰ ਪਾਏ ਪੈ। ਸਤਿਗੁਰੂ ਕਿਰਪਾ ਕਰਨ ਅੱਜ ਦੇ ਇਹ ਪਾਵਨ ਪਵਿੱਤਰ ਉਪਦੇਸ਼ ਸਾਡੇ ਹਿਰਦੇ ਵਿੱਚ ਵਸ ਜਾਣ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਸੰਗਤ ਤੇ ਗੁਰੂ ਜੀ ਬਖਸ਼ਣਹਾਰ ਨੇ, ਬਖਸ਼ ਲੈਣਾ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋਂ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੂਖ ਸਭ ਵਿਸਾਰਨਾ, ਅੰਗੀਕਾਰ ਹੋ ਕਰੇ ਤੇਰਾ। ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟਹੁ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਬਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕਉ, ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਬੜਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਬਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਣਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਣਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ।